ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ ਦੀ ਦੁਨੀਆ, ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ। ਪਿੱਛੇ ਜੇ ਕਾਫੀ ਕੁਝ ਹੋਇਆ, ਕਾਫੀ ਅਪਹੀਵਲ ਹੋਏ ਆ। ਸਭ ਤੋਂ ਵੱਡਾ ਹਿੰਡਨਬਰਗ ਵਾਲਾ, ਅਦਾਨੀ ਗਰੁੱਪ ਦੇ ਨਾਲ ਜੋ ਵੀ ਉਹ ਖਿੱਚੋਤਾਣ ਚੱਲ ਰਹੀ ਹੈ ਉਹਨਾਂ ਦੀ, ਸਭ ਤੋਂ ਪਹਿਲਾਂ ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। ਹੁਣ ਉਹਦੇ ਵਿੱਚ ਇਹ ਚੀਜ਼ ਹੈ ਕਿ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਦੋਸਤ ਹੋਣਗੇ ਜਿਹੜੇ ਮਤਲਬ ਥੋੜ੍ਹਾ ਜਿਹਾ ਉਹਨਾਂ ਨੂੰ ਤੌਖਲਾ ਹੋਊਗਾ ਇਹ ਸਭ ਕੁਝ ਤੋਂ ਬਾਅਦ ਕਿ ਮਾਰਕੀਟ ਦਾ ਰੁਖ ਕਿੱਧਰ ਨੂੰ ਜਾਊਗਾ, ਮਾਰਕੀਟ ਨੈਗੇਟਿਵ ਜਾਊਗੀ ਜਾਂ ਕੀ ਹੋਊਗਾ, ਤੇ ਉਸ ਤੋਂ ਬਾਅਦ ਐਵਰੇਜਿੰਗ ਕਿੱਥੇ ਦੁਬਾਰਾ ਬਾਏ ਕਰਨਾ, ਅਪਰਚੂਨਿਟੀ ਹੈਗੀ ਆ ਕਿ ਨਹੀਂ। ਤਾਂ ਸਭ ਤੋਂ ਪਹਿਲਾਂ ਆਪਾਂ ਉਹਦੀ ਗੱਲ ਕਰਾਂਗੇ। ਹੁਣ ਦੇਖੋ, ਹੋ ਸਕਦਾ ਮਾਰਕੀਟ ਥੱਲੇ ਚਲੀ ਜਾਵੇ, ਹੋ ਸਕਦਾ ਮਾਰਕੀਟ ਉੱਪਰ ਚਲੀ ਜਾਵੇ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਮੈਂ ਹਮੇਸ਼ਾ ਮੈਂ ਕਦੇ ਵੀ ਇਹ ਚੀਜ਼ ਨਹੀਂ ਕਹਿੰਦਾ ਕਿ ਮੈਨੂੰ ਪਤਾ ਕਿ ਮਹੀਨੇ ਬਾਅਦ, ਛੇ ਮਹੀਨੇ ਬਾਅਦ ਮਾਰਕੀਟ ਕਿੱਥੇ ਜਾਊਗੀ, ਇਹ ਚੀਜ਼ ਮੈਨੂੰ ਨਹੀਂ ਪਤਾ। ਪਰ ਹਾਂ, ਜਸਟ ਅਜ਼ਿਊਮ, ਆਪਾਂ ਸਿਰਫ ਮੰਨ ਲੈਂਦੇ ਹਾਂ ਕਿ ਜਾਂ ਤਾਂ ਇਹ ਹਿੰਡਨਬਰਗ ਵਾਲੇ ਕਾਰਨ ਕਰਕੇ ਜਾਂ ਕਿਸੇ ਵੀ ਹੋਰ ਕਾਰਨ ਕਰਕੇ ਮਾਰਕੀਟ ਇੱਥੋਂ ਬਹੁਤ ਜ਼ਿਆਦਾ ਥੱਲੇ ਜਾਂਦੀ ਹੈ। ਗੱਲ ਇਹ ਆ ਕਿ ਕੋਈ ਵੀ ਇਨਵੈਸਟਰ ਹੈ ਜਿਹੜਾ, ਉਹ ਸਿਰਫ ਦੋ ਹੀ ਤਰ੍ਹਾਂ ਦਾ ਇਨਵੈਸਟਰ ਆ, ਮਤਲਬ ਜਿੱਥੇ ਉਹਦੇ ਕੋਲੇ ਪੈਸਾ ਹੈ, ਜਿੱਥੋਂ ਆਪਾਂ ਕਿਉਂਕਿ ਕਿਤੋਂ ਨਾ ਕਿਤੋਂ ਤਾਂ ਪੈਸਾ ਲੈ ਕੇ ਆਵਾਂਗੇ ਨਾ, ਜਿਹੜਾ ਆਪਾਂ ਐਵਰੇਜਿੰਗ ਚਲਾਵਾਂਗੇ ਜਾਂ ਜਦੋਂ ਜਿਹਨੂੰ ਆਪਾਂ ਕਹਿੰਦੇ ਨੇ ਅਪਰਚੂਨਿਟੀ ਹੈ ਜਾਂ ਜੋ ਵੀ, ਉਹ ਪੈਸਾ ਕਿੱਥੋਂ ਤਾਂ ਆ ਰਿਹਾ, ਤਾਂ ਉਹ ਪੈਸਾ ਸਿਰਫ ਦੋ ਹੀ ਤਰੀਕੇ ਦੇ ਨਾਲ ਆ ਰਿਹਾ ਮੇਨਲੀ। ਹੁਣ ਜਿਹੜੇ ਵੀ ਤੁਸੀਂ ਦੋਸਤ ਮੇਰੇ ਮੇਰਾ ਇਹ ਚੈਨਲ ਇਸ ਟਾਈਮ ਦੇਖ ਰਹੇ ਹੋ, ਮੇਰਾ ਇਹ ਵੀਡੀਓ ਦੇਖ ਰਹੇ ਹੋ, ਤਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਹੜੇ ਕੋਈ ਮਤਲਬ ਕੋਈ ਜੌਬ ਕਰ ਰਹੇ ਆ, ਜਿਨ੍ਹਾਂ ਨੂੰ ਕੋਈ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਬੱਝੀ ਤਨਖਾਹ ਮਿਲ ਰਹੀ ਹੈ। ਦੂਸਰੇ ਹੈਗੇ ਆ ਕਿ ਜਿਨ੍ਹਾਂ ਨੂੰ ਕੋਈ ਲਮਸਮ ਅਮਾਉਂਟ ਮਿਲਦੀ ਹੈ। ਇਹ ਚੀਜ਼ ਮੈਂ ਪਹਿਲਾਂ ਵੀ ਇਹਦਾ ਜ਼ਿਕਰ ਕੀਤਾ, ਇੱਕ ਦੋ ਵੀਡੀਓਜ਼ ਦੇ ਵਿੱਚ ਕੀਤਾ ਕਿ ਉਹਨਾਂ ਨੂੰ ਇਕੱਠੀ ਇੱਕੋ ਵਾਰ ਦੇ ਪੈਸੇ ਮਿਲੇ ਆ। ਅੱਜ ਮੈਂ ਤੁਹਾਡੇ ਨਾਲ ਦੋ ਕੰਪਨੀ ਕੰਪਨੀਆਂ ਡਿਸਕਸ ਕਰੂੰਗਾ, ਦੋ ਕੰਪਨੀਆਂ ਬਾਰੇ ਮੈਂ ਜ਼ਿਕਰ ਕਰੂੰਗਾ ਉਹਨਾਂ ਦਾ, ਤੇ ਇਹ ਦੋਨੇ ਉਹ ਕੰਪਨੀ ਨੇ ਇਹ ਜਿਹੜੀਆਂ ਪਹਿਲਾਂ ਆਪਾਂ ਇਹਨਾਂ ਦੀ ਗੱਲ ਕਦੇ ਵੀ ਨਹੀਂ ਕੀਤੀ। ਸਭ ਤੋਂ ਪਹਿਲੀ ਕੰਪਨੀ ਜਿਹਦੇ ਉੱਪਰ ਬੜਾ ਸੋਹਣਾ ਡਿਸਕਾਊਂਟ ਲੱਗਿਆ ਹੋਇਆ ਇਸ ਟਾਈਮ, ਇੱਕ ਹਜ਼ਾਰ ਨੱਬੇ ਦਾ ਆਲ ਟਾਈਮ ਹਾਈ, ਇਸ ਟਾਈਮ ਚੱਲ ਰਹੀ ਆ ਪੰਜ ਸੌ ਚੁਰਾਨਵੇਂ ਰੁਪਏ ਦੇ ਉੱਪਰ। ਪਰ ਗੱਲ ਸਿਰਫ ਇਹੀ ਨਹੀਂ ਹੈ, ਮੈਂ ਸਿਰਫ ਤੁਹਾਨੂੰ ਇਹ ਕੰਪਨੀ ਇਸ ਕਰਕੇ ਨਹੀਂ ਦੱਸ ਰਿਹਾ ਕਿ ਇਹਦੇ ਉੱਪਰ ਡਿਸਕਾਊਂਟ ਚੱਲ ਰਿਹਾ। ਡਿਸਕਾਊਂਟ ਜੇ ਬਾਜ਼ਾਰ ਵਿੱਚ ਵੀ ਜਾਵਾਂਗੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਡਿਸਕਾਊਂਟ ਲੱਗਿਆ ਹੁੰਦਾ ਬਹੁਤ ਜ਼ਿਆਦਾ, ਪਰ ਆਪਾਂ ਉਹ ਚੀਜ਼ਾਂ ਨਹੀਂ ਲੈਂਦੇ ਕਿਉਂਕਿ ਉਹ ਆਪਾਂ ਨੂੰ ਵਧੀਆ ਨਹੀਂ ਲੱਗਦੀਆਂ, ਉਹਨਾਂ ਦੀ ਕੁਆਲਿਟੀ ਵਧੀਆ ਨਹੀਂ ਹੁੰਦੀ। ਸਭ ਤੋਂ ਪਹਿਲੀ ਚੀਜ਼ ਹੈਗੀ ਆ ਦੇਖਣ ਵਾਲੀ, ਕੰਪਨੀ ਚੰਗੀ ਹੋਣੀ ਚਾਹੀਦੀ ਹੈ, ਉਹਦੇ ਅੰਦਰ ਫੇਰ ਡਿਸਕਾਊਂਟ ਦੂਸਰੀ ਕੰਡੀਸ਼ਨ ਆ। ਤਾਂ ਇੱਥੇ ਇਹ ਇੱਕ ਕੰਪਨੀ ਆ ਜਿਹੜੀ ਕਿ ਬਹੁਤ ਹੀ ਵਧੀਆ, ਜਿਵੇਂ ਪਿੱਛੇ ਜੇ ਵੀ ਹੁਣ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੀਆਂ ਕੰਪਨੀਆਂ ਦੇ ਨਾਲ ਹੀ ਇੰਟਰੋਡਿਊਸ ਕਰਵਾ ਰਿਹਾ ਜਿਹੜੀਆਂ ਚੰਗੀਆਂ ਵੀ ਹੋਣ ਤੇ ਉਹਨਾਂ ਉੱਪਰ ਡਿਸਕਾਊਂਟ ਵੀ ਲੱਗਿਆ ਹੋਵੇ। ਤਾਂ ਕੰਪਨੀ ਦਾ ਨਾਮ ਹੈਗਾ ਜੀ ਮਹਾਰਾਸ਼ਟਰ ਸੀਮਲੈਸ, ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੁਹਾਡੇ ਕੰਮ ਦੀ ਗੱਲ ਦੱਸ ਦਿੰਦਾ। ਆਲ ਟਾਈਮ ਹਾਈ ਇੱਕ ਹਜ਼ਾਰ ਨੱਬੇ ਤੇ ਇਸ ਟਾਈਮ ਚੱਲ ਰਹੀ ਹੈ ਪੰਜ ਸੌ ਚੁਰਾਨਵੇਂ ਰੁਪਏ ਦੇ ਉੱਪਰ। ਕੰਮ ਕੀ ਹੈਗਾ ਇਹਨਾਂ ਦਾ? ਸਭ ਤੋਂ ਪਹਿਲਾਂ ਹੁਣ ਅਗਲੀ ਚੀਜ਼ ਆਪਾਂ ਕੰਮ ਦੇਖਦੇ ਹਾਂ। ਸੀਮਲੈਸ ਪਾਈਪਸ ਬਣਾਉਂਦੇ ਨੇ, ਟਿਊਬਸ ਬਣਾਉਂਦੇ ਨੇ, ਈ ਆਰ ਡਬਲਿਊ ਪਾਈਪਸ ਬਣਾਉਂਦੇ ਨੇ। ਉਸ ਤੋਂ ਬਾਅਦ ਰੀਨਿਊਏਬਲ ਪਾਵਰ ਦੇ ਵਿੱਚ ਹੈਗੇ ਨੇ। ਰਿਗ ਆਪਰੇਸ਼ਨ, ਮਤਲਬ ਜਿਹੜਾ ਉਹ ਤੇਲ ਨੂੰ ਜ਼ਮੀਨ ਦੇ ਵਿੱਚੋਂ ਕੱਢਣਾ ਹੈ, ਉਹਦੇ ਵਿੱਚ ਜਿਹੜੀਆਂ ਪਾਈਪਾਂ ਥੱਲੇ ਲੱਗਣੀਆਂ ਨੇ, ਤਾਂ ਉਹ ਸਾਰੀਆਂ ਪਾਈਪਸ ਇਹ ਕੰਪਨੀ ਬਣਾਉਂਦੀ ਹੈ। ਕਿ ਆਪਣੇ ਕੰਮ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਮਾਰਕੀਟ ਲੀਡਰ ਨੇ। ਪਚਵੰਜਾ ਪਰਸੈਂਟ ਦਾ ਮਾਰਕੀਟ ਸ਼ੇਅਰ ਇਸ ਕੰਪਨੀ ਕੋਲੇ ਹੈਗਾ। ਮਹਾਰਾਸ਼ਟਰ ਸੀਮਲੈਸ ਬਹੁਤ ਹੀ ਵੱਡੀ ਕੰਪਨੀ ਹੈਗੀ ਅਸਲ ਦੇ ਵਿੱਚ, ਮਾਰਕੀਟ ਲੀਡਰ ਕੰਪਨੀ ਆ, ਤਾਂ ਸਭ ਤੋਂ ਵੱਡੇ ਨੇ, ਤਾਂ ਇਹਨਾਂ ਤੋਂ ਐਕਸਪੈਕਟ ਵੀ ਕੀਤਾ ਜਾਂਦਾ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਮੋਹਰੀ ਰਹੇ ਹੋਣਗੇ। ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਪ੍ਰੋਡਕਟਸ ਐਵੇਂ ਦੀਆਂ ਨੇ ਜਿਹੜੀਆਂ ਸਭ ਤੋਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਇੰਟਰੋਡਿਊਸ ਕੀਤੀਆਂ ਮਹਾਰਾਸ਼ਟਰ ਸੀਮਲੈਸ ਨੇ। ਜਿਵੇਂ ਕਿ ਇਹ ਪਹਿਲੀ ਕੰਪਨੀ ਸੀ ਇੰਡੀਆ ਦੀ ਜਿਹਨੇ ਬਹੁਤ ਵੱਡੇ ਡਾਇਆਮੀਟਰ ਵਾਲੀਆਂ ਪਾਈਪਸ ਬਣਾਉਣੀਆਂ ਸਟਾਰਟ ਕੀਤੀਆਂ, ਤੇ ਇਹ ਇੰਡੀਆ ਦੀ ਪਹਿਲੀ ਕੰਪਨੀ ਸੀ ਜਿਹਨੇ ਸਭ ਤੋਂ ਛੋਟੇ ਡਾਇਆਮੀਟਰ ਵਾਲੀਆਂ ਬਹੁਤ ਹੀ ਛੋਟੀਆਂ ਬਰੀਕ ਪਾਈਪਸ ਬਣਾਉਣੀਆਂ ਇੰਡੀਆ ਦੇ ਵਿੱਚ ਸਟਾਰਟ ਕੀਤੀਆਂ। ਉਸ ਤੋਂ ਬਾਅਦ ਅਗਲੀ ਗੱਲ, ਡਰਿਲ ਪਾਈਪਸ, ਜਿਨ੍ਹਾਂ ਦੇ ਨਾਲ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਤੇਲ ਵਗੈਰਾ ਉਹ ਸਾਰਾ ਕੁਝ ਨਿਕਲਦਾ ਵਾ, ਡਰਿਲਿੰਗ ਹੁੰਦੀ ਆ, ਉਹਦੇ ਵਿੱਚ ਜਿਹੜੀਆਂ ਪਾਈਪਸ ਵਰਤੀਆਂ ਜਾਂਦੀਆਂ, ਉਹਦਾ ਸਭ ਤੋਂ ਵੱਡਾ ਪਲਾਂਟ ਵੀ ਮਹਾਰਾਸ਼ਟਰ ਸੀਮਲੈਸ ਦਾ ਹੀ ਆ, ਤੇ ਸਭ ਤੋਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਬਣਾਉਣ ਵਾਲੀ ਜਿਹੜੀ ਕੰਪਨੀ ਸੀ ਉਹ ਵੀ ਮਹਾਰਾਸ਼ਟਰ ਸੀਮਲੈਸ ਆ। ਤਾਂ ਇੱਕ ਤਰ੍ਹਾਂ ਨਾਲ ਕਹਿ ਲੈਂਦੇ ਕਿ ਪੂਰੀ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਦੇ ਵਿੱਚ ਇਹ ਹੈਗੇ ਨੇ ਤਾਂ ਸਭ ਤੋਂ ਹੀ ਪਹਿਲੇ ਨੰਬਰ ਦੇ ਉੱਪਰ ਨੇ। ਬਾਕੀ ਜਿੰਨੇ ਵੀ ਪਲੇਅਰ ਨੇ ਇਹਨਾਂ ਤੋਂ ਬਹੁਤ ਛੋਟੇ ਲੈਵਲ ਦੇ ਪਲੇਅਰ ਨੇ। ਇਹ ਹੋ ਗਈ ਗੱਲ ਕੰਪਨੀ ਦੀ ਇੱਕ ਓਵਰਆਲ, ਮਤਲਬ ਉਹਦਾ ਸਟਰਕਚਰ ਦੇਖਣ ਦੀ, ਉਹਦਾ ਫੰਡਾਮੈਂਟਲ ਦੇਖਣ ਦੀ ਕਿ ਕੰਮ ਕੀ ਕਰਦੇ ਆ। ਹੁਣ ਥੋੜ੍ਹੀਆਂ ਆਪਾਂ ਅਗਲੀਆਂ ਬਰੀਕੀਆਂ ਜਾਂਦੇ ਹਾਂ, ਆਪਾਂ ਉਹ ਵਾਲੇ ਸਾਰੇ ਪੁਆਇੰਟਸ ਖੰਗਾਲਦੇ ਆ ਇਹਨਾਂ ਦੇ, ਜਿਹਦੇ ਨਾਲ ਮੈਂ ਮਤਲਬ ਜਿਸ ਤਰ੍ਹਾਂ ਮੈਂ ਆਪਣਾ ਕੰਮ ਕਰਦਾ ਮੈਂ ਤੁਹਾਨੂੰ ਉਸ ਤਰ੍ਹਾਂ ਦੱਸ ਦਿੰਦਾ। ਅਗਲੀ ਚੀਜ਼ ਜਿਹੜੀ ਮੈਂ ਹੁਣ ਇਹਦੇ ਵਿੱਚ ਦੇਖਣੀ ਚਾਹੂੰਗਾ ਉਹ ਹੈਗੀ ਆ ਕਿ ਹਾਂ ਠੀਕ ਆ, ਪ੍ਰੋਡਕਟ ਬਣਾ ਰਹੇ ਆ, ਮਾਰਕੀਟ ਲੀਡਰ ਨੇ, ਬਹੁਤ ਸੋਹਣੀ ਗੱਲ ਆ, ਪਰ ਪ੍ਰੋਫਿਟ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਹ ਚੀਜ਼ ਹੁਣ ਮੇਰੇ ਲਈ ਬਹੁਤ ਜ਼ਰੂਰੀ ਆ। ਤਾਂ ਹੁਣ ਆਪਾਂ ਅਗਲੀ ਚੀਜ਼ ਦੇਖਦੇ ਹਾਂ, ਇਹਨਾਂ ਦੀ ਬੈਲੈਂਸ ਸ਼ੀਟ। ਤਾਂ ਹੁਣ ਜੇ ਬੈਲੈਂਸ ਸ਼ੀਟ ਦੇਖੀਏ, ਮਾਰਚ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਸੇਲ ਸੀਗੀ ਉਹ ਸੀਗੀ ਸਤਾਰਾਂ ਸੌ ਉਨੱਤੀ ਕਰੋੜ ਰੁਪਏ ਦੀ, ਜਿਹੜੀ ਕਿ ਮਾਰਚ ਚੌਵੀ ਤੱਕ ਮਤਲਬ ਗਿਆਰਾਂ ਸਾਲਾਂ ਦੇ ਵਿੱਚ ਚਲੀ ਗਈ ਚੁਰੰਜਾ ਸੌ ਚਾਰ ਕਰੋੜ ਤੱਕ, ਤੇ ਤਿੰਨ ਗੁਣਾ, ਸਤਾਰਾਂ ਤੀਹ ਇਕਵੰਜਾ, ਤਿੰਨ ਗੁਣਾ ਤੋਂ ਵੀ ਜ਼ਿਆਦਾ ਸੇਲ ਵੱਧ ਚੁੱਕੀ ਹੈ ਇਹਨਾਂ ਦੀ ਪਿਛਲੇ ਦਸ ਜਾਂ ਗਿਆਰਾਂ ਸਾਲਾਂ ਦੇ ਵਿੱਚ। ਤਿੰਨ ਗੁਣਾ ਸੇਲ ਦਾ ਵੱਧ ਜਾਣਾ ਬਹੁਤ ਜ਼ਿਆਦਾ ਹੋ ਜਾਂਦਾ। ਤੇ ਇਹਦਾ ਮਤਲਬ ਇੱਥੋਂ ਆਪਾਂ ਨੂੰ ਕੀ ਪਤਾ ਲੱਗਿਆ ਸੇਲ ਤੋਂ ਕਿ ਜਿਸ ਚੀਜ਼ ਨੂੰ ਇਹ ਬਣਾ ਰਹੇ ਆ, ਕਿਉਂਕਿ ਪ੍ਰੋਫਿਟ ਕਿੱਥੋਂ ਲਓਗੇ, ਪੈਸਾ ਕਿੱਥੋਂ ਕਮਾਓਗੇ, ਆਪਣੀ ਪ੍ਰੋਡਕਟ ਦੇ ਸਿਰ ਤੋਂ ਹੀ ਤਾਂ ਪੈਸਾ ਕਮਾਉਣਾ। ਤਾਂ ਜੇ ਉਹਨੂੰ ਕੋਈ ਖਰੀਦਦਾਰ ਹੀ ਨਹੀਂ ਹੈਗਾ ਜਾਂ ਫਿਊਚਰ ਦੇ ਵਿੱਚ ਉਹਦਾ ਕੋਈ ਮਤਲਬ ਕੋਈ ਉਹਦੀ ਡਿਮਾਂਡ ਹੀ ਨਹੀਂ ਹੈਗੀ, ਤਾਂ ਫਿਰ ਤਾਂ ਕੋਈ ਫਾਇਦਾ ਨਹੀਂ। ਜੇ ਉਹਦੀ ਡਿਮਾਂਡ ਵਧੀ ਜਾਂਦੀ ਹੈ ਫਿਊਚਰ ਦੇ ਵਿੱਚ ਤਾਂ ਹੀ ਉਹਦਾ ਫਾਇਦਾ ਹੈਗਾ। ਤਾਂ ਉਹਦੀ ਸੇਲ ਜਿਹੜੀ ਆ ਦਸਾਂ ਸਾਲਾਂ 'ਚ ਤਿੰਨ ਗੁਣਾ ਹੋ ਗਈ, ਉਹਦਾ ਮਤਲਬ ਹੈਗਾ ਕਿ ਇਹਨਾਂ ਚੀਜ਼ਾਂ ਦੀ ਡਿਮਾਂਡ ਹੈਗੀ ਆ ਮਾਰਕੀਟ ਦੇ ਵਿੱਚ। ਤਾਂ ਇਹ ਇੱਕ ਪੁਆਇੰਟ ਆਪਣਾ ਟਿਕ ਹੋਇਆ। ਅਗਲਾ ਹੈਗਾ ਕਿ ਨੈਟ ਪ੍ਰੋਫਿਟ ਕਿੰਨਾ। ਦੋ ਹਜ਼ਾਰ ਤੇਰਾਂ ਦੇ ਵਿੱਚ, ਹੁਣ ਤੋਂ ਮਤਲਬ ਦਸ ਗਿਆਰਾਂ ਸਾਲ ਪਹਿਲਾਂ, ਇੱਕ ਸੌ ਬਵੰਜਾ ਕਰੋੜ ਦਾ ਪ੍ਰੋਫਿਟ ਇਹਨਾਂ ਨੂੰ ਹੋਇਆ। ਹੁਣ ਦਸ ਜਾਂ ਗਿਆਰਾਂ ਸਾਲ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਉਹ ਇੱਕ ਸੌ ਬਵੰਜਾ ਕਰੋੜ ਦਾ ਪ੍ਰੋਫਿਟ ਸੀ, ਉਹ ਵੱਧ ਕੇ ਹੋ ਗਿਆ ਨੌ ਸੌ ਬਵੰਜਾ ਕਰੋੜ ਦਾ। ਤਾਂ ਨੀਅਰਲੀ ਨੀਅਰਲੀ ਛੇ ਗੁਣਾ ਛੇ ਗੁਣਾ ਤੱਕ ਵੱਧ ਕੇ, ਪੰਦਰਾਂ ਛੇ ਨੱਬੇ, ਤਾਂ ਬਹੁਤ ਜ਼ਿਆਦਾ ਇਨਕਰੀਜ਼ ਹੋਈ ਹੈ ਇਹਨਾਂ ਦੇ ਪ੍ਰੋਫਿਟ ਦੇ ਵਿੱਚ। ਜੇ ਕਿਸੇ ਵੀ ਕੰਪਨੀ ਦਾ ਪ੍ਰੋਫਿਟ ਦਸ ਜਾਂ ਗਿਆਰਾਂ ਸਾਲਾਂ ਦੇ ਵਿੱਚ ਛੇ ਗੁਣਾ ਵੱਧ ਜੇ, ਤਾਂ ਇਸ ਤੋਂ ਵਧੀਆ ਚੀਜ਼ ਕੰਪਨੀ ਦੇ ਲਈ ਕੋਈ ਨਹੀਂ ਹੋ ਸਕਦੀ। ਤਾਂ ਅਗਲਾ ਪੁਆਇੰਟ ਵੀ ਇਹਨਾਂ ਨੇ ਪ੍ਰੋਪਰ ਟਿਕ ਕੀਤਾ। ਅਗਲੀ ਚੀਜ਼, ਹੁਣ ਮੈਂ ਇਸ ਤੋਂ ਬਾਅਦ ਕੀ ਦੇਖਣਾ ਚਾਹੁੰਦਾ? ਕੰਪਨੀ ਦੇ ਉੱਪਰ ਡੈਟ, ਕਿਉਂਕਿ ਜੇ ਦੇਣਦਾਰੀ ਹੈਗੀ ਆ, ਜਿਵੇਂ ਆਪਾਂ ਕਈ ਘਰਾਂ ਦੀ ਗੱਲ ਕਰ ਲੈਂਦੇ ਹਾਂ ਕਿ ਹਾਂ ਪੈਸਾ ਬਹੁਤ ਬਣ ਰਿਹਾ ਪਰ ਲੋਨ ਹੀ ਇੰਨੇ ਲਏ ਹੋਏ ਆ ਕਿ ਉਹ ਜਿਹੜੀ ਹੈਗੀ ਆ ਮਹੀਨੇ ਦੀਆਂ ਕਿਸ਼ਤਾਂ ਬਹੁਤ ਕੱਟੀਆਂ ਜਾਂਦੀਆਂ, ਤਾਂ ਵੀ ਕੋਈ ਫਾਇਦਾ ਨਹੀਂ ਹੈਗਾ, ਫਿਰ ਪ੍ਰੋਫਿਟ ਦੇਖਣ ਦਾ ਤਾਂ ਕੋਈ ਐਡੀ ਗੱਲ ਨਹੀਂ ਹੈਗੀ। That free company ਆ ਇਹ, ਇਹਨਾਂ ਦੇ ਉੱਪਰ ਕਿਸੇ ਦੀ ਵੀ ਕੋਈ ਦੇਣਦਾਰੀ ਨਹੀਂ ਹੈਗੀ, ਜਿਹੜੀ ਕਿ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੇ ਪੋਜ਼ਿਟਿਵ ਨਿਊਜ਼। ਜਿਵੇਂ ਮੈਂ ਅੱਗੇ ਵੀ ਆਪਣੇ ਬਹੁਤ ਸਾਰੇ ਵੀਡੀਓਜ਼ ਜ਼ਿਕਰ ਕਰਦਾ ਹੁੰਦਾ, E P S, P E ratio, personally ਤੁਸੀਂ ਅਲੱਗ-ਅਲੱਗ ਬੰਦਿਆਂ ਨੂੰ ਸੁਣੋਗੇ, ਅਲੱਗ-ਅਲੱਗ ਬੰਦਿਆਂ ਤੋਂ ਉਹਨਾਂ ਦੇ ਸ਼ੇਅਰ ਮਾਰਕੀਟ ਦੇ ਵਿਚਾਰ ਸੁਣੋਗੇ, ਹਰ ਇੱਕ ਇਨਸਾਨ ਤੁਹਾਨੂੰ ਆਪਣੀ ਆਪਣੀ ਤਰ੍ਹਾਂ ਨਾਲ ਗੱਲ ਕਹੂਗਾ। ਇਹ ਇਸੇ ਤਰ੍ਹਾਂ ਹੀ ਹੁੰਦਾ ਵਾ। ਮੈਂ ਤੁਹਾਨੂੰ ਆਪਣੀ ਗੱਲ ਕਹਿ ਰਿਹਾ, ਮੈਂ E P S ਜਾਂ P E ratio ਨੂੰ ਕੋਈ ਬਹੁਤ ਜ਼ਿਆਦਾ ਹਾਈ ਰੇਟ ਨਹੀਂ ਕਰਦਾ। ਮੈਂ ਮੇਰੇ ਲਈ ਡੈਟ ਬਹੁਤ ਇੰਪੋਰਟੈਂਟ ਹੈਗੀ ਆ ਜਾਂ ਮੈਂ ਹੋਰ ਫੈਕਟਰਸ ਦੇਖਦਾ, ਤਾਂ ਡੈਟ ਇਹਨਾਂ ਦੇ ਉੱਪਰ ਬਿਲਕੁਲ ਵੀ ਨਹੀਂ ਹੈਗੀ, ਜਿਹੜੀ ਕਿ ਇੱਕ ਬਹੁਤ ਹੀ ਚੰਗੀ ਚੀਜ਼ ਆ। ਉਸ ਤੋਂ ਅਗਲੀ ਚੀਜ਼ ਹੈਗੀ ਆ ਡਿਵੀਡੈਂਡ ਯੀਲਡ। ਤਾਂ ਡਿਵੀਡੈਂਡ ਯੀਲਡ ਬਹੁਤ ਵਧੀਆ ਵਾ, ਮਤਲਬ ਕਿ ਸਾਲਾਨਾ ਇਹ ਆਪਣੇ ਸ਼ੇਅਰ ਹੋਲਡਰਸ ਨੂੰ ਡਿਵੀਡੈਂਡ ਦਿੰਦੇ ਰਹਿੰਦੇ ਆ, ਤਾਂ ਜਿਹੜੀ ਕਿ ਵੈਸੇ ਵੀ ਨਿਸ਼ਾਨੀ ਇੱਕ ਹੈਗੀ ਆ ਕਿਸੇ ਵੀ ਚੰਗੀ ਕੰਪਨੀ ਦੀ, ਉਸ ਕੰਪਨੀ ਦੀ ਜਿਹਨੂੰ ਰੈਗੂਲਰ ਪ੍ਰੋਫਿਟ ਹੁੰਦਾ, ਕਿਉਂਕਿ ਜੇ ਪ੍ਰੋਫਿਟ ਹੁੰਦਾ ਤੁਸੀਂ ਤਾਂ ਹੀ ਕਿਸੇ ਨੂੰ ਕੋਈ ਐਕਸਟਰਾ ਮਤਲਬ ਦਓਗੇ, ਕੁਝ ਵੀ ਬੋਨਸ ਦਓਗੇ ਜਾਂ ਕੁਝ ਵੀ। ਜੇ ਤੁਹਾਨੂੰ ਖੁਦ ਹੀ ਪ੍ਰੋਫਿਟ ਨਹੀਂ ਹੋ ਰਿਹਾ ਤਾਂ ਤੁਸੀਂ ਕਿੱਥੋਂ ਦਓਗੇ? ਉਸ ਤੋਂ ਅਗਲੀ ਗੱਲ ਪ੍ਰਮੋਟਰ ਹੋਲਡਿੰਗ। ਪ੍ਰਮੋਟਰ ਹੋਲਡਿੰਗ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ, ਮਤਲਬ ਹੁਣ ਤੋਂ ਤਿੰਨ ਸਾਲ ਪਹਿਲਾਂ ਸੀਗੀ ਤਰੇਹਠ ਪੁਆਇੰਟ ਅੱਠ ਪਰਸੈਂਟ, ਜਿਹੜੀ ਕਿ ਹੁਣ ਵੱਧ ਕੇ ਤਿੰਨ ਸਾਲ ਬਾਅਦ ਤੱਕ ਅਠਾਹਠ ਪਰਸੈਂਟ ਹੋ ਚੁੱਕੀ ਆ। ਮਤਲਬ ਕਿ ਚਾਰ ਪੁਆਇੰਟ ਦੋ ਪਰਸੈਂਟ ਉਲਟਾ ਪ੍ਰਮੋਟਰ ਹੋਲਡਿੰਗ ਵੱਧ ਗਈ। ਕਹਿਣ ਦਾ ਮਤਲਬ ਪ੍ਰਮੋਟਰਸ ਨੇ ਸ਼ੇਅਰ ਵਾਪਸ ਮਾਰਕੀਟ ਦੇ ਵਿੱਚੋਂ ਖੁਦ ਖਰੀਦੇ। ਇਹਦਾ ਮਤਲਬ ਕੀ ਆ? ਇਹ ਕਲੀਅਰ ਨਿਸ਼ਾਨੀ ਹੁੰਦੀ ਆ ਕਿ ਜਿਹੜੇ ਪ੍ਰਮੋਟਰ ਨੇ ਉਹ ਕੰਪਨੀ ਦੇ ਫਿਊਚਰ ਨੂੰ ਲੈ ਕੇ ਬਹੁਤ ਪੋਜ਼ਿਟਿਵ ਨੇ। ਆਪਾਂ ਵੀ ਜਦੋਂ ਵੀ ਕਿਤੇ ਇਨਵੈਸਟ ਕਰਦੇ ਹਾਂ, ਕੋਈ ਪਲਾਟ ਲੈਂਦੇ ਹਾਂ, ਕੋਈ ਸ਼ੇਅਰ ਲੈਂਦੇ ਹਾਂ, ਆਪਾਂ ਸਿਰਫ ਉਹਨੂੰ ਹੀ ਬਾਏ ਕਰਦੇ ਹਾਂ ਜਿਹੜੀ ਚੀਜ਼ ਦੇ ਵਿੱਚ ਆਪਾਂ ਨੂੰ ਉਮੀਦ ਹੁੰਦੀ ਹੈ ਕਿ ਫਿਊਚਰ ਦੇ ਵਿੱਚ ਇਹ ਚੀਜ਼ ਬੈਟਰ ਹੋਊਗੀ। ਜਿਹੜੀ ਚੀਜ਼ ਦੀ ਆਪਾਂ ਨੂੰ ਉਮੀਦ ਹੀ ਨਹੀਂ ਹੈਗੀ, ਆਪਾਂ ਉਹ ਚੀਜ਼ ਨੂੰ ਨਹੀਂ ਲੈਂਦੇ। ਉਹੀ ਚੀਜ਼ ਇੱਥੇ ਆ। ਹੁਣ ਤਰੇਹਠ ਪੁਆਇੰਟ ਅੱਠ ਪਰਸੈਂਟ ਤੋਂ ਉਹਨਾਂ ਨੇ ਆਪਣੀ ਪ੍ਰੋਮੋਟਰ ਹੋਲਡਿੰਗ ਵਧਾ ਕੇ ਅਠਾਹਠ ਪਰਸੈਂਟ ਕੀਤੀ, ਤਾਂ ਇਹਦਾ ਮਤਲਬ ਆ ਕਿ ਉਹਨਾਂ ਨੂੰ ਉਹ ਚੀਜ਼ ਦਾ ਫਿਊਚਰ ਵਧੀਆ ਲੱਗ ਰਿਹਾ।
ਪਬਲਿਕ ਹੋਲਡਿੰਗ ਸਭ ਉਸ ਤੋਂ ਵੀ ਇੰਟਰਸਟਿੰਗ ਚੀਜ਼ ਆ। ਪ੍ਰਮੋਟਰ ਹੋਲਡਿੰਗ ਤਾਂ ਸਿਰਫ ਵਧੀ ਚਾਰ ਪੁਆਇੰਟ ਦੋ ਪਰਸੈਂਟ, ਬਟ ਸਤੰਬਰ ਇੱਕੀ ਦੇ ਵਿੱਚ ਜੇ ਆਪਾਂ ਦੇਖੀਏ, ਪਬਲਿਕ ਕੋਲੇ, ਆਪਣੇ ਵਰਗੇ ਲੋਕਾਂ ਦੇ ਕੋਲੇ, ਜਿਹੜੇ ਜਿਹਨੂੰ ਆਪਾਂ ਕਹਿੰਦੇ ਕਿ ਮਾਰਕੀਟ ਦੇ ਵਿੱਚ ਕਿੰਨੇ ਸ਼ੇਅਰ ਸੀਗੇ, ਉਹ ਸੀਗੇ ਤੀਹ ਪੁਆਇੰਟ ਸੱਤ ਪਰਸੈਂਟ। ਕਹਿਣ ਦਾ ਮਤਲਬ ਕਿ ਇੱਕ ਤਿਹਾਈ ਸ਼ੇਅਰ ਇਸ ਕੰਪਨੀ ਦੇ ਮਾਰਕੀਟ ਦੇ ਵਿੱਚ ਸੀ ਆਮ ਲੋਕਾਂ ਕੋਲੇ, ਛੋਟੇ ਇਨਵੈਸਟਰਸ ਕੋਲੇ। ਉਹ ਘਟ ਕੇ ਜੂਨ ਦੋ ਹਜ਼ਾਰ ਚੌਵੀ ਤੱਕ ਸਤਾਰਾਂ ਪੁਆਇੰਟ ਪੰਜ ਪਰਸੈਂਟ ਦੇ ਉੱਪਰ ਆ ਗਏ, ਮਤਲਬ ਨੀਅਰਲੀ ਅੱਧੇ ਰਹਿ ਗਏ। ਬਾਕੀ ਦੇ ਸ਼ੇਅਰਾਂ ਦਾ ਕੀ ਹੋਇਆ? ਉਹ ਜਾਂ ਤਾਂ ਪ੍ਰੋਮੋਟਰਸ ਨੇ ਆਪਣੇ ਕੋਲ ਲੈ ਲਏ ਉਸ ਤੋਂ ਬਾਅਦ, ਜਾਂ ਫਿਰ ਆਪਣੇ ਜਿਹੜੇ ਵੱਡੇ ਫੋਰਨ ਜਾਂ ਫਿਰ ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ ਨੇ, ਉਹਨਾਂ ਨੇ ਖਰੀਦ ਲਏ। ਉਹਨਾਂ ਦੇ ਵਿੱਚ ਵੀ ਇੱਕ ਬੜਾ ਇੰਟਰਸਟਿੰਗ ਫਿਗਰ ਹੈਗੀ ਆ। ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਫੋਰਨ ਇਨਵੈਸਟਰ ਸੀਗੇ, ਬਾਹਰ ਦੇ ਇਨਵੈਸਟਰ ਸੀਗੇ, ਉਹਨਾਂ ਕੋਲੇ ਇੱਕ ਪਰਸੈਂਟ ਸੀ ਹਿੱਸਾ ਕੰਪਨੀ ਦਾ, ਸਿਰਫ ਇੱਕ ਪਰਸੈਂਟ। ਉਹਨਾਂ ਨੇ ਆਪਣੀ ਖਰੀਦਦਾਰੀ ਵਧਾ ਕੇ ਕਿੱਥੋਂ ਤੱਕ ਲੈ ਗਏ ਜੂਨ ਦੋ ਹਜ਼ਾਰ ਚੌਵੀ ਤੱਕ? ਸਿਰਫ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਬਾਹਰਲੇ ਵੱਡੇ ਇਨਵੈਸਟਰ ਨੇ, ਉਹਨਾਂ ਨੇ ਆਪਣੀ ਹੋਲਡਿੰਗ ਇੱਕ ਪਰਸੈਂਟ ਤੋਂ ਨੌਂ ਪਰਸੈਂਟ ਤੱਕ ਲੈ ਗਏ। ਬਹੁਤ ਵੱਡੀ ਅਮਾਉਂਟ ਹੈਗੀ। ਇੱਥੋਂ ਕੀ ਪਤਾ ਲੱਗਦਾ? ਇੱਥੋਂ ਇਹ ਪਤਾ ਲੱਗਦਾ ਕਿ ਜਿਹੜੇ ਵੀ ਪੈਸੇ ਵਾਲੇ ਲੋਕ ਆ, ਜਿਨ੍ਹਾਂ ਨੇ ਇੱਕ ਇੱਕ ਕੰਪਨੀ ਦੇ ਵਿੱਚ ਕਰੋੜਾਂ ਰੁਪਈਆ ਇਨਵੈਸਟ ਕਰਨਾ, ਤਾਂ ਉਹਨਾਂ ਨੂੰ ਇਸ ਕੰਪਨੀ ਦਾ ਫਿਊਚਰ ਜਿਹੜਾ ਉਹ ਬਹੁਤ ਵਧੀਆ ਦਿਖ ਰਿਹਾ। ਉਸ ਤੋਂ ਬਾਅਦ ਕਲਾਇੰਟਸ ਦੀ ਗੱਲ ਕਰ ਲੈਂਦੇ ਹਾਂ। ਇਹਨਾਂ ਦੇ ਕਲਾਇੰਟਸ ਕਿਹੜੇ-ਕਿਹੜੇ ਨੇ? ਸਾਰੀਆਂ ਰਿਪਿਊਟੇਬਲ ਕੰਪਨੀਆਂ, Reliance Industries, Indian Oil, Larsen and Toubro, N T P C, BHEL, ਬਹੁਤ ਵੱਡੇ ਨਾਮ ਨੇ ਸਾਰੇ ਇੰਡੀਅਨ ਮਾਰਕੀਟ ਦੇ। ਇਹ ਸਾਰੇ ਦੇ ਸਾਰੇ ਮਹਾਰਾਸ਼ਟਰ ਸੀਮਲੈਸ ਦੇ ਕਲਾਇੰਟ ਨੇ। ਤੇ ਸੇਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਹੀ ਚੁੱਕਿਆ ਹਾਂ ਕਿ ਕਿੰਨਾ ਡਿਸਕਾਊਂਟ ਇਹਦੇ ਉੱਪਰ ਲੱਗਿਆ ਹੋਇਆ, ਇੱਕ ਹਜ਼ਾਰ ਅੱਸੀ, ਇੱਕ ਹਜ਼ਾਰ ਨੱਬੇ ਸਮਥਿੰਗ ਕੁਛ ਕਰਕੇ ਇਹਨੇ ਹਾਈ ਆਪਣਾ ਲਾਇਆ ਪੱਚੀ ਜਨਵਰੀ ਦੇ ਨੇੜੇ ਤੇੜੇ ਇਸੇ ਸਾਲ। ਉਸ ਤੋਂ ਬਾਅਦ ਲਗਾਤਾਰ ਸਟਾਕ ਡਿੱਗ ਰਿਹਾ ਵਾ। ਇਸ ਟਾਈਮ ਪੰਜ ਸੌ ਅਠਾਨਵੇਂ ਰੁਪਏ ਦੇ ਉੱਪਰ ਹੈਗਾ। ਇੱਕ ਵਾਰੀ ਫੇਰ ਇੱਕ ਚੀਜ਼ ਮੈਂ ਤੁਹਾਨੂੰ ਬੋਲਣੀ ਚਾਹੁੰਦਾ, ਇਹ ਮੈਂ ਤੁਹਾਨੂੰ ਜੋ ਵੀ ਦੱਸ ਰਿਹਾ, ਇਹ ਮੇਰੀ ਇੱਕ ਨਿੱਜੀ ਰਾਏ ਹੈਗੀ ਆ। ਜੋ ਵੀ ਮੇਰੇ ਦਿਮਾਗ ਵਿੱਚ ਮੈਨੂੰ ਕੋਈ ਲੱਗਦਾ ਕਿ ਇੰਪੋਰਟੈਂਟ ਚੀਜ਼ ਹੈ ਜਿਹੜੀ ਮੈਨੂੰ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਚਾਹੀਦੀ ਆ, ਉਹ ਮੈਂ ਸਿਰਫ ਸ਼ੇਅਰ ਕਰਦਾ ਵਾਂ। ਉਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਇਹ ਕਹਿ ਰਿਹਾ ਕਿ ਇਸ ਸ਼ੇਅਰ ਨੂੰ ਹੁਣ ਬਾਏ ਕਰ ਲਓ ਜਾਂ ਕੁਛ ਵੀ। ਮੈਂ ਇਹ ਚੀਜ਼ ਤੁਹਾਨੂੰ ਬਿਲਕੁਲ ਵੀ ਨਹੀਂ ਕਹੀ। ਸਿਰਫ ਇਹ ਆ ਕਿ ਹਾਂ, ਮੇਰਾ ਕੰਮ ਹੈ, ਮੈਂ ਇਹ ਚੀਜ਼, ਮੇਰੇ ਕੋਲ ਜ਼ਿਆਦਾ ਟਾਈਮ ਹੈ ਤੁਹਾਡੇ ਨਾਲੋਂ, ਮੇ ਬੀ ਹੋ ਸਕਦਾ ਤੁਸੀਂ ਹੋਰ ਕੰਮਾਂ 'ਚ ਬਿਜ਼ੀ ਹੋਵੋ, ਤਾਂ ਮੈਂ ਜੋ ਵੀ ਮੈਨੂੰ ਪਤਾ ਲੱਗਦਾ ਉਹ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦਾ। ਤਾਂ ਇਹ ਇੱਕ ਕੰਪਨੀ ਹੈਗੀ ਆ ਜਿਹੜੀ ਕਿ ਮੇਰੇ ਸਾਰੇ ਦੇ ਸਾਰੇ ਪੁਆਇੰਟ ਟਿਕ ਕੀਤੇ ਆ ਤੇ ਮੈਂ ਇਹਨੂੰ ਆਪਣੀ ਰੇਟਿੰਗ ਇੱਕ ਵਾਲੀ ਕੰਪਨੀ ਦੇ ਵਿੱਚ ਰੱਖਿਆ। ਇੱਕ ਹਾਂ, ਇੱਕ ਚੀਜ਼, ਇਹ ਕੰਪਨੀ ਵੀ ਜਦੋਂ ਮੈਂ ਪਹਿਲਾਂ ਵੀ ਕਦੇ ਗੱਲ ਕੀਤੀ, ਮੇਰੇ ਰਡਾਰ ਦੇ ਵਿੱਚੋਂ ਨਿਕਲ ਗਈ, ਮੈਂ ਪਹਿਲਾਂ ਕਦੇ ਇਹਦਾ ਜ਼ਿਕਰ ਨਹੀਂ ਕੀਤਾ। ਮੈਨੂੰ ਇਹ ਕੰਪਨੀ ਦਾ ਪਤਾ ਸੀ ਪਰ ਕਿਤੇ ਨਾ ਕਿਤੇ ਗਾਇਬ ਹੋ ਗਈ ਹੈ। ਅੱਜ ਕੁਦਰਤੀ ਵਾਪਸ ਮੈਂ ਦੇਖਿਆ ਇਹਨੂੰ। ਅੱਜ ਦੀ ਦੂਸਰੀ ਕੰਪਨੀ ਹੈਗੀ, ਇੱਕ ਬਹੁਤ ਛੋਟੀ ਕੰਪਨੀ ਆ, ਸੱਤ ਇੰਡਸਟਰੀਜ਼ ਕਰਕੇ।
ਤੇ ਮੈਨੂੰ ਇਹ ਕੰਪਨੀ ਬਹੁਤ ਹੀ ਵਧੀਆ ਲੱਗੀ। ਮੈਂ ਮਤਲਬ ਕਾਫੀ ਕੁਛ ਇਹਦੇ ਬਾਰੇ ਪੜ੍ਹਦਾ ਰਿਹਾ ਤੇ ਮੈਨੂੰ ਬੜੀ ਇੰਟਰਸਟਿੰਗ ਕੰਪਨੀ ਲੱਗੀ ਇਹ। ਤਾਂ ਇਸ ਕਰਕੇ ਅੱਜ ਇੱਕ ਦੂਸਰੀ ਕੰਪਨੀ ਇਹ ਹੋਊਗੀ। ਪਹਿਲੀ ਆਪਾਂ ਜ਼ਿਕਰ ਕੀਤਾ ਜਿਹੜੀ ਕਿ ਆਲਰੇਡੀ ਮਾਰਕੀਟ ਦਾ ਇੱਕ ਮਲਟੀ ਬੈਗਰ ਵੀ ਹੈਗੀ ਆ, ਰਿਟਰਨਸ ਉਹਦੀਆਂ ਪਿੱਛੇ ਪਿਛਲੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਰਹੀਆਂ, ਹੁਣ ਵਧੀਆ ਡਿਸਕਾਊਂਟ ਲੱਗ ਰਿਹਾ, ਬਟ ਆਲਰੇਡੀ share market ਦਾ ਇੱਕ ਜਾਣਿਆ ਪਛਾਣਿਆ ਨਾਮ ਆ, ਵੱਡੀ ਕੰਪਨੀ ਆ। ਪਰ ਇਹ ਇੱਕ ਕੰਪਨੀ ਹੈਗੀ ਆ ਸੱਤ ਇੰਡਸਟਰੀਜ਼, ਬਹੁਤ ਛੋਟੀ ਜਿਹੀ ਕੰਪਨੀ ਆ ਬਟ ਬੜੀ ਇੰਟਰਸਟਿੰਗ ਕੰਪਨੀ ਹੈ ਮੈਨੂੰ ਲੱਗੀ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਸ ਕੰਪਨੀ ਬਾਰੇ ਦੱਸ ਦਿੰਦਾ, ਇਹਨਾਂ ਦੇ ਕੰਮਕਾਰ ਬਾਰੇ ਦੱਸ ਦਿੰਦਾ। ਸਭ ਤੋਂ ਪਹਿਲਾਂ ਇਹ ਦੇਖੀਏ ਕਿ ਇਹ ਕੰਮ ਕੀ ਕਰਦੇ ਨੇ। ਕਾਫੀ ਸਾਰੀਆਂ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਇਹ ਹੈਗੇ, ਇਹਨਾਂ ਦਾ ਜਿਹੜਾ ਬਿਜ਼ਨਸ ਹੈਗਾ ਉਹ ਬੜਾ ਡਾਈਵਰਸੀਫਾਈ ਹੈਗਾ। ਉਸ ਤੋਂ ਬਾਅਦ ਇਹਨਾਂ ਦੀਆਂ ਸਬਸਿਡਰੀਜ਼ ਚਾਰ ਜਾਂ ਪੰਜ ਬੜੀਆਂ ਤਕੜੀਆਂ ਕੰਪਨੀ ਇਹਨਾਂ ਦੀਆਂ ਸਬਸਿਡਰੀਜ਼ ਨੇ। ਸਬਸਿਡਰੀਜ਼ ਮਤਲਬ ਜਿਹੜੀਆਂ ਇਹਨਾਂ ਦੇ ਅੰਦਰ ਇਹਨਾਂ ਤੋਂ ਅੱਗੇ ਛੋਟੀਆਂ ਕੰਪਨੀਆਂ ਨੇ। ਜਿਵੇਂ ਰਿਲਾਇੰਸ ਵਾਲੇ ਆਪਾਂ ਨਾਮ ਬੋਲ ਦਿੰਦੇ ਹਾਂ ਰਿਲਾਇੰਸ, ਪਰ ਰਿਲਾਇੰਸ ਵਾਲਿਆਂ ਕੋਲੇ ਬਹੁਤ ਸਾਰੀਆਂ ਅਲੱਗ-ਅਲੱਗ ਚੀਜ਼ਾਂ ਨੇ, ਪੈਟਰੋਲੀਅਮ ਤੋਂ ਲੈ ਕੇ ਰਿਟੇਲ ਤੱਕ, ਮਤਲਬ ਬਹੁਤ ਕੁਛ ਹੈਗਾ। ਉਸੇ ਤਰ੍ਹਾਂ ਇਹ ਕੰਪਨੀ ਆ, ਅੱਗੇ ਇਹਨਾਂ ਦੀਆਂ ਕੰਪਨੀਆਂ ਨੇ ਜਿਵੇਂ ਐਰੋਫਲੈਕਸ ਪ੍ਰੋਫਾਈਲ ਹੋ ਗਈ ਤੇ ਸਾਹ ਪੋਲੀਮਰਸ ਹੋ ਗਿਆ, ਤਿੰਨ ਜਾਂ ਚਾਰ ਹੋਰ ਕੰਪਨੀਆਂ ਨੇ। ਹੁਣ ਇਹਨਾਂ ਦਾ ਕੰਮ ਕੀ ਹੈਗਾ? Manufacturing, education, leasing, finance, investment, domestic trading, import export, ਬਹੁਤ ਸਾਰਾ ਕੁਝ, ਬਹੁਤ ਵੱਡਾ ਤਾਮਝਾਮ ਹੈ ਇਹਨਾਂ ਦਾ। ਹੁਣ ਆਪਾਂ ਚੱਲਦੇ ਹਾਂ ਬੈਲੈਂਸ ਸ਼ੀਟ ਵੱਲ, ਜਿਹੜੀ ਕਿ ਸਭ ਤੋਂ ਇੰਪੋਰਟੈਂਟ ਚੀਜ਼ ਆ। ਮਾਰਚ ਦੋ ਹਜ਼ਾਰ ਤੇਰਾਂ ਸੇਲ ਹੈਗੀ ਆ ਇੱਕੀ ਕਰੋੜ ਦੀ, ਜਿਹੜੀ ਕਿ ਵੱਧ ਕੇ ਮਾਰਚ ਦੋ ਹਜ਼ਾਰ ਚੌਵੀ ਤੱਕ ਗਿਆਰਾਂ ਸਾਲਾਂ ਦੇ ਵਿੱਚ ਇੱਕੀ ਕਰੋੜ ਤੋਂ ਵੱਧ ਕੇ ਪੰਜ ਸੌ ਕਰੋੜ ਹੋ ਗਈ। ਮਤਲਬ ਪੱਚੀ ਗੁਣਾ, ਦਸ ਜਾਂ ਗਿਆਰਾਂ ਸਾਲਾਂ ਦੇ ਵਿੱਚ ਸੇਲ ਦਾ ਪੱਚੀ ਗੁਣਾ ਵੱਧ ਜਾਣਾ ਮਤਲਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਚੀਜ਼ ਆ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰੋਫਿਟ ਦੀ। ਮਾਰਚ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੂੰ ਲਾਸ ਹੋਇਆ ਸਤਾਰਾਂ ਕਰੋੜ ਦਾ। ਉਸ ਤੋਂ ਬਾਅਦ ਲਗਾਤਾਰ ਅਪਵਰਡ ਟ੍ਰੈਜੈਕਟਰੀ ਦੇ ਵਿੱਚ ਨੇ। ਅਗਲੇ ਸਾਲ ਸਤਾਰਾਂ ਤੋਂ ਲਾਸ ਘਟ ਕੇ ਦੋ ਕਰੋੜ ਦਾ ਰਹਿ ਗਿਆ, ਉੱਪਰ ਨੂੰ ਜਾਂਦੇ ਗਏ ਜਾਂਦੇ ਗਏ, ਤਾਂ ਮਾਰਚ ਦੋ ਹਜ਼ਾਰ ਚੌਵੀ ਆਉਂਦੇ ਆਉਂਦੇ ਜਿਹੜਾ ਪ੍ਰੋਫਿਟ ਸੀ, ਜਿਹੜਾ ਦਸ ਸਾਲ ਪਹਿਲਾਂ ਸਤਾਰਾਂ ਕਰੋੜ ਦਾ ਲਾਸ ਹੋਇਆ, ਉਹਦੇ ਤੋਂ ਚੇਂਜ ਹੋ ਕੇ ਜਿਹੜਾ ਹੁਣ ਪ੍ਰੋਫਿਟ ਆ ਉਹ ਤਿੰਨ ਸੌ ਬੱਤੀ ਕਰੋੜ ਰੁਪਏ ਦਾ ਹੋ ਗਿਆ। ਮਤਲਬ ਇੱਕ ਬਹੁਤ ਵੱਡੀ ਸਵਿੰਗ ਹੈਗੀ ਇੱਥੇ। ਅਗਲੀ ਚੀਜ਼ ਇੰਪੋਰਟੈਂਟ ਜਿਹੜੀ ਆਪਾਂ ਹਰੇਕ ਵਾਰ ਹਰੇਕ ਕੰਪਨੀ 'ਚ ਕਰਦੇ ਹਾਂ, ਹੁਣ ਆਪਾਂ ਦੇਖਾਂਗੇ ਕਿ ਦੇਣਦਾਰੀ ਕਿੰਨੀ ਹੈਗੀ ਆ। ਤਾਂ ਹੁਣ ਆਪਾਂ ਇਹਨਾਂ ਦੀ that check ਕਰਦੇ ਹਾਂ। ਪਿਛਲੇ ਸਾਲ ਤੱਕ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਿਹੜੀ ਇਹਨਾਂ ਦੀ ਡੈਟ ਸੀਗੀ, that to equity ratio ਸੀਗੀ, ਉਹ ਸੀਗੀ ਪੁਆਇੰਟ ਫੋਰ। ਠੀਕ ਆ, ਪੁਆਇੰਟ ਫੋਰ ਵੀ ਇੱਕ ਬਹੁਤ ਮਤਲਬ ਵਧੀਆ ਵਾਲੀ equity to debt to equity ratio ਹੈਗੀ ਆ, ਕੋਈ ਬਹੁਤ ਵੱਡੀ ਪ੍ਰੋਬਲਮ ਨਹੀਂ ਹੈਗੀ। ਪਰ ਇਸ ਸਾਲ ਦੋ ਹਜ਼ਾਰ ਚੌਵੀ ਆਉਂਦੇ ਆਉਂਦੇ ਉਹ ਵੀ ਇਹਨਾਂ ਨੇ ਸਗੋਂ ਤੇ ਹੋਰ ਵੀ ਬਹੁਤ ਜ਼ਿਆਦਾ ਘਟਾ ਲਈ। ਹੁਣ ਉਹ ਜਿਹੜੀ that to equity ratio ਹੈਗੀ ਆ ਉਹ ਪੁਆਇੰਟ ਫੋਰ ਤੋਂ ਵੀ ਆਲਮੋਸਟ ਮਿਨੀਮਲ ਕਰਤੀ ਪੁਆਇੰਟ ਵਨ।
ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੇਣਦਾਰੀ ਇਹਨਾਂ ਦੀ ਆਲਮੋਸਟ ਆਲਮੋਸਟ ਖਤਮ ਆ, that free company ਕਹਿ ਸਕਦੇ ਆਪਾਂ ਇਹਨਾਂ। ਪਿਛਲੇ ਅਠੱਤੀ ਸਾਲ ਤੋਂ ਇਹ ਕੰਪਨੀ ਮਾਰਕੀਟ ਵਿੱਚ ਹੈਗੀ ਆ। ਅਠੱਤੀ ਸਾਲ ਦਾ ਤਜਰਬਾ, ਇਹਦਾ ਮਤਲਬ ਆ ਕਿ ਜਿਹੜੇ ਲੋਕ ਇਸ ਕੰਪਨੀ ਨਾਲ ਜੁੜੇ ਹੋਏ ਆ, ਇਹਦੇ ਓਨਰ ਨੇ, ਤੇ ਜਿਹੜੇ ਲੋਕ ਇੱਥੇ ਕੰਮ ਕਰ ਰਹੇ, ਇਸ ਕੰਪਨੀ ਨੂੰ ਰਨ ਕਰ ਰਹੇ ਆ, ਅਠੱਤੀ ਸਾਲ ਦਾ ਤਜਰਬਾ ਦਾ ਮਤਲਬ ਆ ਕਿ ਬਹੁਤ ਸਾਰੀਆਂ ਤੱਤੀਆਂ ਠੰਡੀਆਂ ਮਾਰਕੀਟ ਦੀਆਂ ਉਹਨਾਂ ਨੇ ਦੇਖੀਆਂ ਨੇ, ਬਿਜ਼ਨਸ ਦੀਆਂ ਦੇਖੀਆਂ ਨੇ, ਤਾਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਕਿਸ ਤਰ੍ਹਾਂ ਇਹਨੂੰ ਮੈਨੇਜ ਕਰਨਾ। ਐਕਸਪੋਰਟ ਦੀ ਗੱਲ ਕਰੀਏ, ਦੁਨੀਆ 'ਚ ਮਤਲਬ ਸਵਾ ਕੁ ਦੋ ਸੌ ਕੰਟਰੀ ਨੇ, ਉਹਨਾਂ ਦੇ ਵਿੱਚੋਂ ਸੌ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਇਹਨਾਂ ਦੀ ਪ੍ਰੋਡਕਟ ਸੇਲ ਹੁੰਦੀ ਆ। ਇੱਕ ਬਹੁਤ ਵੱਡੀ ਮਤਲਬ ਐਕਸਪੋਰਟ ਦਾ ਪੋਰਟਫੋਲੀਓ ਹੈਗਾ। ਸੌ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਐਕਸਪੋਰਟ ਹੋਣਾ ਮਤਲਬ ਕਿ ਬਹੁਤ ਵੱਡੇ ਪਲੇਅਰ ਹੋ ਜਾਣਾ। ਹੁਣ ਆਪਾਂ ਇਹਨਾਂ ਦੀ ਇੱਕ ਸਬਸਿਡਰੀ ਐਰੋਫਲੈਕਸ ਦੀ ਗੱਲ ਕਰ ਲੈਂਦੇ ਹਾਂ। ਇੰਡੀਆ ਦੀ ਇੱਕ ਬਹੁਤ ਹੀ ਵੱਡੀ ਸਟੇਨਲੈਸ ਸਟੀਲ ਫਲੈਕਸੀਬਲ ਦੀ ਕੰਪਨੀ ਹੈਗੀ ਆ ਇਹ। ਸੈਂਤੀ ਸਾਲ ਤੋਂ ਬਿਜ਼ਨਸ ਵਿੱਚ ਨੇ, ਦੋ ਸੌ ਚਾਲੀ ਤੋਂ ਜ਼ਿਆਦਾ ਪ੍ਰੋਡਕਟਸ ਬਣਾਉਂਦੇ ਨੇ ਇਹ ਐਰੋਫਲੈਕਸ ਵਾਲੇ। ਉਸ ਤੋਂ ਅਗਲੀ ਗੱਲ, ਜਿੱਥੇ ਜਿੱਥੇ ਵੀ ਸਟੇਨਲੈਸ ਸਟੀਲ ਦੀਆਂ ਬਣਾਈਆਂ ਹੋਈਆਂ ਇਹਨਾਂ ਦੀਆਂ ਪ੍ਰੋਡਕਟਸ ਹੁਣ ਯੂਜ਼ ਕਿੱਥੇ ਕਿੱਥੇ ਹੁੰਦੀਆਂ, ਕਿਹੜੇ ਕਿਹੜੇ ਇੰਡਸਟਰੀ 'ਚ ਯੂਜ਼ ਹੁੰਦੀਆਂ? ਫਾਇਰ ਫਾਈਟਿੰਗ 'ਚ, aviation, space, defence, semiconductor, electric vehicles. ਹੁਣ ਆਹ ਪਿਛਲੇ ਜਿਹੜੇ ਤਿੰਨ ਜਾਂ ਚਾਰ ਸੈਕਟਰ ਮੈਂ ਬੋਲੇ ਆ, ਇਹ ਹੁਣੇ ਪਿੱਛੇ ਜੇ ਤੋਂ ਮਤਲਬ ਉਹ ਸੈਕਟਰ ਨੇ ਜਿਹੜੇ ਜਿਹਨਾਂ ਨੂੰ ਲੋਕ ਕਹਿ ਰਹੇ ਆ ਕਿ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਹੋਊਗੀ, ਆਉਣ ਵਾਲਾ ਟਾਈਮ ਇਹਨਾਂ ਦਾ ਹੋਊਗਾ। ਸਪੇਸ ਲਾ ਲਓ, ਐਵੀਏਸ਼ਨ ਲਾ ਲਓ, ਡਿਫੈਂਸ, ਸੈਮੀਕੰਡਕਟਰ, ਇਲੈਕਟ੍ਰਿਕ ਵਹੀਕਲਸ। ਉਸ ਤੋਂ ਬਾਅਦ ਕੈਮੀਕਲ ਦੇ ਵਿੱਚ ਵੀ ਹੈਗੇ ਨੇ, ਆਇਲ ਐਂਡ ਗੈਸ ਦੇ ਵਿੱਚ ਵੀ ਹੈਗੇ ਨੇ। ਤਾਂ ਪ੍ਰੋਡਕਟਸ ਉਹ ਖਾਨਾ ਟਿਕ ਹੈਗਾ ਇਹਨਾਂ ਦਾ, ਬਹੁਤ ਹੀ ਵਧੀਆ ਵਾ, ਸਬਸਿਡਰੀਜ਼ ਇਹਨਾਂ ਦੀਆਂ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ। ਦੂਸਰੀ ਚੀਜ਼ ਹੈਗੀ ਹੈ ਬੈਲੈਂਸ ਸ਼ੀਟ, ਕੀ ਪ੍ਰੋਫਿਟ ਹੈ ਜਾਂ ਨਹੀਂ ਹੈ, ਪ੍ਰੋਫਿਟ ਬਹੁਤ ਹੀ ਜ਼ਿਆਦਾ ਹੈਗਾ, ਦੂਸਰਾ ਪੁਆਇੰਟ ਟਿਕ ਹੈਗਾ। ਤੀਸਰਾ ਹੈਗਾ ਡੈਟ ਹੈ ਜਾਂ ਨਹੀਂ ਹੈ, ਡੈਟ ਬਿਲਕੁਲ ਵੀ ਨਹੀਂ ਹੈਗੀ ਇਹਨਾਂ ਦੇ ਉੱਪਰ। ਉਸ ਤੋਂ ਬਾਅਦ ਪ੍ਰੋਮੋਟਰ ਹੋਲਡਿੰਗ, ਹਾਂ ਪ੍ਰੋਮੋਟਰ ਹੋਲਡਿੰਗ ਆਪਾਂ ਭੁੱਲ ਗਏ, ਹੁਣ ਯਾਦ ਆਈ। ਪ੍ਰੋਮੋਟਰ ਹੋਲਡਿੰਗ ਠੀਕ ਆ, ਪ੍ਰੋਮੋਟਰ ਹੋਲਡਿੰਗ ਇਕਵੰਜਾ ਪੁਆਇੰਟ ਛੇ ਪਰਸੈਂਟ ਹੈਗੀ ਆ। ਪਬਲਿਕ ਦੇ ਕੋਲੇ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਅਠਤਾਲੀ ਪੁਆਇੰਟ ਚਾਰ ਪਰਸੈਂਟ ਸੀ, ਜਿਹੜਾ ਕਿ ਹੁਣ ਥੋੜ੍ਹਾ ਜਿਹਾ ਘਟ ਕੇ ਇੱਕ ਪੁਆਇੰਟ ਤਿੰਨ ਪਰਸੈਂਟ ਉਹ ਵੀ ਘਟ ਗਿਆ, ਉਹ ਸੰਤਾਲੀ ਪੁਆਇੰਟ ਇੱਕ ਹੋ ਗਿਆ। ਤਾਂ ਠੀਕ ਆ, ਥੋੜ੍ਹਾ ਥੱਲੇ ਆਈ ਆ ਪਬਲਿਕ ਹੋਲਡਿੰਗ, ਚੰਗੀ ਚੀਜ਼ ਹੈਗੀ ਆ। ਇਕਵੰਜਾ ਪਰਸੈਂਟ ਤੱਕ ਵੀ ਮਤਲਬ ਕੋਈ ਬਹੁਤ ਉਹ ਨਹੀਂ ਹੈਗਾ, ਖਤਰੇ ਦੇ ਘੁੱਗੂ ਤਾਂ ਨਹੀਂ ਕੋਈ ਵੱਜ ਰਹੇ ਹੈਗੇ ਇੱਥੇ, ਸਹੀ ਹੈਗਾ। ਤਾਂ ਇਸ ਕੰਪਨੀ ਨੂੰ ਮੈਂ ਮਤਲਬ ਪੰਜਾਂ ਦੇ ਵਿੱਚੋਂ ਠੀਕ ਆ, ਜੇ ਤੁਸੀਂ ਪ੍ਰੋਮੋਟਰ ਹੋਲਡਿੰਗ ਕਰਕੇ ਇਹਨੂੰ ਥੋੜ੍ਹਾ ਜਿਹਾ ਕਰਨਾ ਵੀ ਚਾਹੋ, ਕੁਛ ਪੁਆਇੰਟ ਕੱਟਣੇ ਵੀ ਆਪਾਂ ਚਾਹੀਏ ਇੱਥੇ, ਤਾਂ ਮੈਂ ਇਹਨੂੰ ਕਹੂੰਗਾ ਕਿ ਇੱਕ ਤੇ ਦੋ ਦੇ ਵਿਚਕਾਰ ਦੀ ਇੱਕ ਕੰਪਨੀ ਹੈਗੀ ਆ ਇਹ। ਜੇ ਤੁਸੀਂ ਇਹਨੂੰ ਇੱਕ ਨੰਬਰ ਨਹੀਂ ਵੀ ਦੇਣਾ ਚਾਹੁੰਦੇ, ਹਾਂ ਠੀਕ ਆ ਇੱਕ ਨੰਬਰ, ਕਿਉਂਕਿ ਹਾਲੇ ਵੈਸੇ ਵੀ ਸਮਾਲ ਕੈਪ ਕੰਪਨੀ ਆ, ਦੂਸਰਾ ਥੋੜ੍ਹੀ ਜਿਹੀ ਪ੍ਰੋਮੋਟਰ ਹੋਲਡਿੰਗ ਘੱਟ ਆ, ਤੇ ਬਟ ਬਾਕੀ ਸਾਰਾ ਕੁਝ ਜਿਵੇਂ ਬਹੁਤ ਹੀ ਪੋਜ਼ਿਟਿਵ ਹੈਗਾ ਇਹਨਾਂ ਦਾ, ਤਾਂ ਇਸ ਕਰਕੇ ਇਹਨੂੰ ਮੈਂ ਇੱਕ ਜਾਂ ਦੋ, ਮਤਲਬ ਦੋ ਦੇ ਨੇੜੇ ਤੇੜੇ ਰੱਖ ਲੈਂਦੇ ਕਿਤੇ, ਪੌਣੇ ਕੁ ਦੋ ਪੌਣੇ ਕੁ ਦੋ ਦੀ ਕੰਪਨੀ ਹੈਗੀ ਆ ਇਹ। ਤਾਂ ਦੂਸਰੀ ਕੰਪਨੀ ਇਹ ਸੀਗੀ, ਮੈਨੂੰ ਇਹਨਾਂ ਦਾ ਕੰਮਕਾਰ ਬਹੁਤ ਹੀ ਵਧੀਆ ਲੱਗਿਆ। ਤਾਂ ਇਹ ਦੋ ਕੰਪਨੀ ਸੀ ਅੱਜ ਦੀਆਂ ਜਿਹੜੀਆਂ ਮੈਨੂੰ ਪਤਾ ਲੱਗੀਆਂ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਇਹਨਾਂ ਨੂੰ ਸ਼ੇਅਰ ਕਰ ਲਾਂ, ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰਾ ਇਹ ਕੰਮ ਪਸੰਦ ਆਇਆ ਹੋਊਗਾ। ਤੇ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।